ਸਾਡੇ ਤਾਂ ਆਪ ਚੋਰੀ ਹੋਈ ਜੀ ਅੱਜ।
ਕਾਹਦੀ ਕਾਹਦੀ ਚੋਰੀ ਹੋ ਗਈ ਤੇਰੀ?
ਚਾਹੇ ਬੇਸ਼ੱਕ ਸੀਡੀ ਕਿਸੇ
ਤੂੰ ਮੈਨੂੰ ਝੂਠ ਕਿਵੇਂ ਬੋਲਿਆ? ਤੂੰ ਮੈਨੂੰ ਝੂਠ ਕਿਉਂ ਬੋਲਿਆ?
ਤੂੰ ਕਦੇ ਕੁਛ ਕਹਿ ਰਿਹਾ।
ਤੂੰ ਮੈਨੂੰ ਝੂਠ ਕਿਉਂ ਬੋਲਿਆ?
ਸਰ, ਹੋਰ ਕੀ
ਨਹੀਂ, ਪਹਿਲਾਂ ਤੂੰ ਕਹਿੰਦਾ ਮੈਂ ਏਸੀ ਪਲਾਂਟ ਚਲਾਉਣਾ, ਫਿਰ ਤੂੰ ਕਹਿੰਦਾ ਮੇਰਾ ਮਰੀਜ਼ ਆ, ਫਿਰ ਤੂੰ ਕਹਿੰਦਾ ਮੇਰੀ ਬੱਸ ਲੰਘ ਰਹੀ ਹੈ, ਕਹਿੰਦਾ ਮੈਂ ਤਾਂ ਪਿਆ।
ਅਰੇ ਹੱਥ ਚੜਾ ਲੈ ਯਾਰ।
ਨਾ ਫਿਰ ਤੂੰ ਭੱਜਿਆ ਕਾ ਤੂੰ?
ਹੱਥ ਚੜਾ
ਤੈਨੂੰ ਐ ਤੈਨੂੰ ਫੜਿਆ ਨਹੀਂ ਜਾਣਾ, ਫੁੱਦੂ ਆ ਮੈਂ।
ਗੱਲ ਤੁਹਾਨੂੰ ਦੱਸਦਾ ਰਹੇ।
ਨਹੀਂ, ਅਸੀਂ ਫੁੱਦੂ ਆ।
ਉਹੀ ਤਾਂ ਗੱਲ ਆ, ਤਾਂ ਸੱਚ ਨਹੀਂ। ਫੇਰ ਅੱਖਾਂ ਕੱਢ ਰਿਹਾ, ਅੱਖਾਂ ਕੱਢ ਰਿਹਾ, ਅੱਖਾਂ ਕੱਢ ਰਿਹਾ, ਅੱਖਾਂ ਕੱਢ ਰਿਹਾ ਹੈ।
ਖੜ ਜਾ, ਖੜ ਜਾ।
ਰੋਈ ਲਾ, ਹੋ- ਹੋਰ ਰੋਲਾ।
ਯਾਰ ਫਿਰ ਤੈਨੂੰ ਮੈਂ ਕੁਛ ਕਹਿ ਰਿਹਾ।
ਐ ਨੂੰ ਫਿਰ ਤੂੰ ਕਹੇਗਾ ਕੀ?
ਬੰਨ ਇਹਨੂੰ, ਬੰਨੋ ਬੰਨੋ।
ਬੰਨੋ ਵੀ ਵੀਡੀਓ ਫੋਟੋ ਖਿੱਚੀ ਦੇ ਨੇ ਗਰੁੱਪ ਚ ਪਾ, ਸਾਹਿਬ ਨੂੰ ਭੇਜ ਰਿਪੋਰਟ ਨਾਲੇ ਦੀ।
ਕਰਦਾ ਦੇਖ।
ਮਾਰ।
ਫੜਕ ਲਿਆ ਤੈਨੂੰ, ਭੱਜਿਆ ਕਰਦੇ ਜੇ ਤਾਂ ਸੱਚਾ।
ਨਹੀਂ, ਤੂੰ ਫਿਰ ਭੱਜੇਗਾ ਤਾਂ ਮੇਰੇ ਤੋਂ ਸੁੱਟ ਕੇ ਕਾ ਤੁਹਾਡੇ ਤੈਨੂੰ ਐ ਮੈਨੂੰ ਫੜ ਨਹੀਂ ਸਕਦਾ।
ਸਰ, ਡਰ ਲੱਗਦਾ।
ਨਹੀਂ, ਡਰ ਕਿਹਦੇ ਨਾਲ ਫਿਰ? ਫਿਰ ਤੂੰ ਭੱਜਿਆ ਕਿਉਂ ਆ?
ਨਹੀਂ, ਜੇ ਤੂੰ ਚੋਰ ਹੀ
ਚੋਰ ਨਹੀਂ ਹੈਗਾ।
ਫਿਰ ਤੂੰ ਡਰਿਆ ਕਿਉਂ ਆ? ਡਰਿਆ ਕਿਉਂ ਆ?
ਕੈਮਰੇ ਚੈੱਕ ਕਰ।
ਭੱਜਿਆ ਕਿਉਂ ਉਹਨੂੰ? ਇਹਦੇ ਕੋਲੋਂ
ਕਾਹਤੋਂ ਛੁੜਿਆ ਫਿਰ ਮੇਰੇ ਤੋਂ?
ਜਦ ਤੈਨੂੰ
ਉਹ ਉੱਥੇ ਜਾ ਕੇ ਜਦੋਂ ਫਿਰ ਤੈਨੂੰ ਮੈਂ ਸਿੱਟਿਆ, ਫਿਰ ਕਾਹਤੋਂ ਭੱਜਿਆ ਹੁਣ?
ਇਹਦੀ ਜੇਬਾਂ ਚੈੱਕ ਕਰੋ ਮਹਾਰਾਜ, ਕੀ ਕੀ ਆ ਇਹਦੀ ਜੇਬਾਂ 'ਚ।
ਸਾਰਾ ਕੁਝ ਦੱਸ।
ਜੇ ਜੇਬਾਂ ਚੈੱਕ ਕਰੋ।
ਚੁੱਪ ਕਰ
ਤੁਹਾਡੇ ਮੂਹਰੇ ਖੜਾ ਜੀ।
ਇਹ ਜੇਬਾਂ ਚੈੱਕ ਕਰੋ ਜੀ ਇਹਦੀ, ਕੀ ਕੀ ਆ ਜੇਬਾਂ 'ਚ। ਕੱਢ ਓਏ ਜੇਬਾਂ 'ਚੋਂ।
ਦੱਸ ਦੇ ਕਰਨ ਗਿਆ ਤੇਰੇ।
ਮੈਂ ਸਰ ਤੁਹਾਨੂੰ ਦੱਸ- ਸਾਰਾ ਦੱਸਦਾ।
ਦੱਸ ਦੱਸ, ਬੋਲ ਬੋਲ ਬੋਲ, ਸੱਚ ਬੋਲ।
ਅੱਜ ਤੱਕ ਤਾਂ ਪੈਸੇ ਲੈਣ ਆਏ ਸੀ।
ਕੀ ਤੋਂ ਪੈਸੇ ਲੈਣੇ?
ਜਿਹੜਾ ਮੁੰਡਾ ਸੋਇਆ ਬਾਈ ਉਹ ਇੱਕ ਤਾਂ।
ਨਹੀਂ, ਪੈਸੇ ਲੈਣ ਆਇਆ ਤੀ।
ਉਹਨੂੰ ਮੁੰਡਾ ਹੀ
ਤੇਰਾ ਮਤਲਬ ਕੀ ਆ ਬੁੜੀਆਂ ਨਾਲ ਜਾ ਕੇ ਪੈਣ ਦਾ?
ਸਰ, ਸਾਰੀ ਗੱਲ ਤਾਂ ਸੁਣ ਲਓ ਜੀ ਕੀ ਸਮਾਂ ਹੋਰ ਤਾਂ ਹੌਲੀ ਥੋੜੀ ਥੋੜੀ ਸਮਾਂ ਸਾਡਾ ਹੀ ਪੰਜ ਛੇ ਹਜ਼ਾਰ ਖੋ ਕੇ ਲਿਆ।
ਹਾਂ, ਦੱਸ। ਫੁੱਦੂ ਬਣਾ, ਪੰਜ ਸੌ ਹਜ਼ਾਰ ਤੇਰੇ ਲਈ ਕਿੱਥੋਂ ਆ ਗਿਆ ਲੰਡੂ ਲਵੇ?
ਝੂਠ ਨਹੀਂ ਸਰ, ਝੂਠ ਨਹੀਂ, ਕੈਮਰੇ ਚੈੱਕ ਕਰ ਲਿਆ ਬੇਸ਼ੱਕ।
ਕਾਹਦੇ ਕੈਮਰੇ?
ਕੈਮਰੇ ਦੇ ਵਿੱਚ ਹੋਇਆ ਕੰਮ ਸਾਡਾ ਜੀ।
ਨਹੀਂ, ਫਿਰ ਤੂੰ ਉੱਪਰ ਜਾ ਕੇ ਤੂੰ ਸਾਨੂੰ ਆ ਕੇ ਦੱਸ ਉਰੇ ਵੀ ਮੇਰੀ ਚੋਰੀ ਹੋ ਗਈ।
ਇਹਦਾ ਨਾਲ ਵਾਲਾ ਸੀਗਾ ਨਾ, ਤੇਰੇ ਨਾਲ ਦਾ ਉਹ।
ਬੁਲਾ ਉਹਨੂੰ ਵੀ, ਬੁਲਾ, ਕਰ ਫੋਨ ਉਹਨੂੰ।
ਫੋਨ ਨਹੀਂ ਹੈਗਾ ਤੁਹਾਡਾ ਜੀ।
ਨਹੀਂ, ਤੂੰ ਤੇਰੀ ਚੋਰੀ ਹੋ ਗਈ, ਠੀਕ ਆ, ਤੂੰ ਰਹਿ ਕੇ ਸਾਨੂੰ ਦੱਸ ਵੀ ਸਰ ਮੇਰੀ ਚੋਰੀ ਹੋ ਗਈ।
ਇਹਦਾ ਮੇਰਾ ਹੈ ਸਰ।
ਤੇਰਾ ਉਹਦੇ ਕੋਲ ਵੀ ਹੋਊਗਾ, ਫਿਰ ਉਹਨੂੰ ਕਰ ਫੋਨ।
ਉਹ ਲਿਟਿਆ ਹੋਇਆ ਜੀ ਉੱਥੇ, ਲਿਟਿਆ ਹੋਇਆ ਕਹਿੰਦਾ।
ਟੂਟੀਆਂ ਲਾ ਕੇ ਲੈ ਗਏ ਜੀ ਸਾਰਾ।
ਨਹੀਂ, ਜਾ ਕੇ ਯਾਰ ਇਹ ਉੱਥੇ ਬਹਿ ਗਿਆ। ਮੈਂ ਇਹਨੂੰ ਪੁੱਛਿਆ, ਮੈਂ ਤੇਰਾ ਕੌਣ ਆ ਉਰੇ? ਮੈਨੂੰ ਵੀ ਮੈਂ ਲਾਈਟਾਂ ਬੰਦ ਕਰਨ ਗਿਆ ਸੀ, ਮੈਨੂੰ ਬੇਬੇ ਕਹਿੰਦੀ ਕਹਿੰਦੀ ਮੇਰੇ ਕਹਿੰਦੀ ਆਹ ਮੁੰਡਾ ਦੋ ਵਾਰੀ ਆ ਗਿਆ, ਇਹ ਆਰਾਮ ਨਾਲ ਪਿਆ। ਮੈਂ ਹਾਂ ਬਈ ਤੇਰਾ ਕੌਣ ਆ ਉਰੇ? ਕਹਿੰਦਾ ਮੇਰਾ ਮਰੀਜ਼ ਆ। ਮੈਂ ਕਿਹਾ ਚੱਲ ਮਿਲਿਆ ਮੈਨੂੰ ਮਰੀਜ਼ ਨਾਲ। ਫਿਰ ਕਹਿੰਦਾ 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 ਮੈਂ ਉਰੇ ਕਹਿੰਦਾ ਸੌਣ ਆਇਆ, ਕਹਿੰਦਾ ਮੈਂ ਬਾਹਰੇ, ਕਹਿੰਦਾ ਮੱਛਰ ਲੜ ਰਿਹਾ।
ਸਿਕਿਉਰਿਟੀ ਗਾਰਡ। ਉਹਨਾਂ ਨੇ ਹੀ ਕਿਹਾ ਜੀ।
ਫਿਰ ਮੈਂ ਮੱਛਰ ਲੜ ਉਰੇ ਕਹਿੰਦਾ
ਮੈਂ ਕਹਿੰਦਾ ਬੰਦ ਕਰ ਦਿਓ।
ਜੇ ਮਾਰਿਆ ਨਾ ਥਪੇੜਾ, ਸਾਰਾ ਕੁਝ ਥੱਲੇ ਕਰ ਦੂੰ।
ਸਰ, ਉਹ ਗੱਲ ਨਹੀਂ ਕਰ ਰਹੇ ਮੈਂ।
ਹੋਰ ਕੀ- ਹੋਰ ਕੀ ਗੱਲ ਕਰਦਾ ਤੂੰ? ਕੀ ਗੱਲ ਕਰਦਾ? ਹੋਰ ਕੀ ਗੱਲ ਕਰਦਾ?
ਕੋਈ ਗੱਲ ਨਹੀਂ ਕਰਨੀ।
ਨਹੀਂ, ਫਿਰ ਤੂੰ ਝੂਠ ਕਿਉਂ ਬੋਲ ਰਿਹਾ ਸੀ ਮੈਨੂੰ? ਜੇ ਤੂੰ ਚੋਰ ਨਹੀਂ ਗਾ, ਫਿਰ ਉਹ ਭੱਜੇਗਾ ਤਾਂ ਮੇਰੇ ਤੋਂ ਛੁੱਟ ਕੇ।
ਭੱਜ ਗਿਆ ਕਿਹੜਾ, ਜਲੰਧਰ ਭੱਗ ਗਿਆ ਭੈਣ।
ਤੈਨੂੰ ਆਏ ਤਾਂ ਤੈਨੂੰ ਫੜ ਨਹੀਂ ਸਕਦਾ।
ਭਾਦਾ ਕਿਹੜਾ ਸੀ ਇੱਥੇ? ਦੋ ਜਣੇ ਦੇ ਧੱਕਾ ਮਾਰ ਕੇ ਨਿਕਲਿਆ।
ਜਨਾਨੀਆਂ ਨਾਲ ਸੋ ਰਿਹਾ ਸੀਗਾ ਜੀ ਉੱਧਰ ਜਾ ਕੇ ਉਹਨਾਂ ਦੇ ਬੀਬੀਆਂ ਨਾਲ ਦੱਸ ਰਹੇ ਨੇ ਉਹ, ਸਿਕਿਉਰਿਟੀ ਗਾਰਡ ਹੀ ਦੱਸ ਰਹੇ ਨੇ।
ਚੋਰ ਤਾਂ ਇੰਨਾ ਦਾ ਸੀ।
ਧੱਕਾ ਮਾਰ ਕੇ ਨਿਕਲਿਆ ਉਹਨੂੰ ਇੱਥੇ ਦੋ ਜਣੇ ਫੜ ਕੇ।
ਸਰ, ਚੋਰੀ ਕਿਹਨੇ ਕਰ ਲਈ ਜੀ?
ਤਾਂ ਉੱਤੇ ਜਾ ਕੇ ਕੀ ਕਰਨ ਸੌਣ ਕੀ ਗਿਆ ਸੀਗਾ?
ਪਿਆਰ ਨਾਲ ਗੱਲ ਕਰ।
ਚੋਰੀ ਕਰ ਰਿਹਾ ਯਾਰ, ਉੱਪਰ ਜਾ ਕੇ ਬੁੜੀਆਂ ਲਵੇ।
ਬੁੱਢੀਆਂ ਲਵੇ ਜੀ ਸੋ ਗਿਆ ਜਾ ਕੇ ਉੱਥੇ।
ਤੁਹਾਨੂੰ ਮੈਂ ਸਾਰੀ ਦੱਸ ਨਹੀਂ, ਇੱਕ ਵਾਰ ਸਾਨੂੰ ਛੱਡ ਛੱਡ ਦੇ ਤੂੰ ਦੱਸ ਦੇ, ਦੱਸ ਦੇ।
ਕੋਈ ਨਾ, ਮੈਂ ਫੜਿਆ ਹੋਇਆ ਅਗਲਾ, ਮੈਂ ਫੜ ਮਾਰੂੰਗਾ ਕੰਨ ਤੇ।
ਨਾ
ਬੋਲ ਬੋਲ ਤੂੰ।
ਮੈਂ ਇੱਕ ਮੁੰਡਾ ਹੋ ਰਿਹਾ ਇਸ ਤਾਂ ਪੈਸੇ ਲੈਣਾ ਸੀ ਕਿਸੇ।
ਚਾਰ ਬੰਦੇ ਨੇ।
ਬੰਦਾ ਬੁਲਾ, ਬੰਦਾ ਭੱਜ ਗਿਆ, ਉੱਥੇ ਬੈਠੇ ਇਹਨਾਂ ਨੂੰ।
ਨਾ, ਉਹਨੂੰ ਅੱਡ ਪੁੱਛੋ ਵੀ ਸਾਨੇ ਕੀ ਕਰਨਾ।
ਹਾਂ, ਉਹਨਾਂ ਨੂੰ ਪੁੱਛ ਲੱਗਾ।
ਉਹਨੂੰ ਅੱਡ ਪੁੱਛੋ।
ਨਾ, ਉਸਕਾ ਫੋਨ ਮੈਂ ਪੈਸੇ ਨਹੀਂ, ਮੇਰੇ ਫੋਨ 'ਚ ਬੰਦ ਪਿਆ ਜੀ। ਉਹ ਹੁਣ ਸਾਰੀ ਗੱਲ
ਉੱਪਰ ਕੀ ਕਰ ਰਿਹਾ?
ਯਾਰ, ਮੈਂ ਗਿਆ ਉੱਪਰ ਲਾਈਟਾਂ ਬੰਦ ਕਰਨਾ, ਮੈਨੂੰ ਬੇਬੇ ਕਹਿੰਦੀ ਕਹਿੰਦੀ ਵੀਰੇ, ਕਹਿੰਦੀ ਆ ਮੁੰਡਾ ਦੋ ਵਾਰੀ ਆ ਗਿਆ ਉਰੇ।
ਅੰਦਰ ਸੀਗਾ ਥੋੜਾ।
ਇਹ ਮੈਨੂੰ ਪਹਿਲਾਂ ਮੈਂ ਕੌਣ ਆ ਉਰੇ?
ਸਹੀ ਦੱਸੋ।
ਕਹਿੰਦਾ ਮੇਰਾ ਮਰੀਜ਼ ਆ। ਮੈਂ ਕਿਹਾ ਮੈਨੂੰ ਮਰੀਜ਼ ਮਿਲਿਆ ਦੇ।
ਬੇਸ਼ੱਕ।
ਫਿਰ ਮੈਨੂੰ ਕਹਿੰਦਾ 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 ਮੇਰੀ ਬੱਸ ਲੰਘ ਰਹੀ ਆ।
ਇੱਥੇ ਕਿਹੜੀ ਬੱਸ ਹੈ?
ਸਰ, ਮੇਰੀ ਗੱਲ ਸੁਣ, ਬੇਸ਼ੱਕ ਤੁਹਾਨੂੰ ਕੈਮਰੇ ਚੈੱਕ ਕਰਾ ਲਈ ਵੀ ਉੱਥੇ ਸਾਡੇ ਕੀ ਕੰਮ ਹੋਇਆ।
ਯਾਰ, ਤੇਰੇ ਪੈਸੇ ਖੋ ਗਏ, ਫਿਰ ਤੂੰ ਸਾਨੂੰ ਦੱਸ ਉਰੇ ਆ ਕੇ ਵੀ ਸਰ ਮੇਰੇ ਪੈਸੇ ਕੱਢ ਲਏ ਕਿਸੇ ਨੇ।
ਨਾ ਵੀ ਬੁੜੀਆਂ ਤੋਂ ਪੈਸੇ।
ਬੁੜੀਆਂ ਲਵੇ ਜਾ ਕੇ
ਮੇਰੀ ਗੱਲ ਸੁਣੋ ਜੀ।
ਬੁੜੀਆਂ ਲਵੇ ਕਿਹੜੇ ਪੈਸੇ?
ਸਰ ਜੀ, ਮੇਰੀ ਕਿੰਨੀ ਦੂਰ ਬੈਠੇ, ਮੈਂ ਉਹਨਾਂ ਦੇ ਲਵੇ
ਨਹੀਂ, ਉਹ ਫਿਰ ਬੁੱਤ ਬੇਬੇ ਪਾਗਲ ਨਹੀਂ ਕਹਿੰਦੇ ਵੀ ਹਾਂ।
ਐ ਉੱਥੇ ਭਾਗ ਲੈ ਬੇਬੇ ਨੂੰ।
ਤੂੰ ਮੈਨੂੰ ਕੀ ਕਰ ਪੈਸੇ ਦੇ ਕੇ ਆਇਆ ਹੋਵੇ, ਤੂੰ ਸੱਚ ਦੱਸ ਦੇ।
ਹਾਂ, ਮੋਬਾਈਲ ਚਾਰਜ ਲਾ ਲਈ, ਪੁੱਛ ਉਹ ਬੰਦੇ ਉੱਥੇ ਕੋਲ ਨੂੰ ਪੁੱਛ ਲਾ ਕੇ।
ਹਾਂ।